ਸਤਿ ਸ਼੍ਰੀ ਅਕਾਲ ਦੋਸਤੋ, Punjabi astrologer ਤੇ ਆਪ ਜੀ ਦਾ ਸਵਾਗਤ ਹੈ। ਅੱਜ ਸੱਤ ਸਤੰਬਰ ਨੂੰ ਚੰਦਰ ਗ੍ਰਹਿਣ ਨੂੰ ਲੈ ਕੇ ਕਾਫੀ ਚਰਚਾਵਾਂ ਹੋ ਰਹੀਆਂ ਨੇ। ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਭਾਦੋਂ ਦੀ ਜਿੱਥੇ ਪੂਰਨਮਾਸ਼ੀ ਹੈ, ਉੱਥੇ ਪਿਤਰ ਪਕਸ਼ ਵੀ ਸ਼ੁਰੂ ਹੋ ਰਿਹਾ, ਜਿਸ ਇਸ ਜਿਸ ਕਰਕੇ ਇਹ ਚੰਦਰ ਗ੍ਰਹਿਣ ਦਾ ਜੋ ਸੰਯੋਗ ਬਣ ਰਿਹਾ, ਪੂਰੇ ਸੌ ਸਾਲ ਬਾਅਦ ਬਣ ਰਿਹਾ। ਇਸ ਚੰਦਰ ਗ੍ਰਹਿਣ ਦੀ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ ਵੀ ਇਹ ਜੋ ਚੰਦਰਮਾ ਹੈ ਲਾਲ ਤੇ ਨਾਰੰਗੀ ਰੰਗ ਦਾ ਵਿਖੇਗਾ ਤੇ ਇਹ ਇਸ ਕਰਕੇ ਇਸ ਨੂੰ ਬਲੱਡ ਮੂਨ ਵੀ ਕਿਹਾ ਜਾ ਸਕਦਾ ਹੈ। ਤੇ ਇਸ ਤੋਂ ਇਲਾਵਾ ਆਪ ਜੀ ਨੂੰ ਅਸੀਂ ਦੱਸ ਦਈਏ ਕਿ ਵੀ ਜੋ ਇਹ ਚੰਦਰ ਗ੍ਰਹਿਣ ਹੈਗਾ, ਇਹ ਪੂਰੇ ਭਾਰਤ ਦੇ ਵਿੱਚ ਵਿਖਾਈ ਦੇਵੇਗਾ। ਜਿੱਥੇ ਚੰਦਰ ਗ੍ਰਹਿਣ ਦਿਖਾਈ ਦਿੰਦਾ, ਉੱਥੇ ਫਿਰ ਸੂਤਕ ਕਾਲ ਵੀ ਲਾਗੂ ਹੁੰਦਾ। ਤੇ ਜੋ ਸੂਤਕ ਕਾਲ ਹੁੰਦਾ, ਜੇਕਰ ਅਸੀਂ ਗੱਲ ਕਰ ਲਈਏ ਤਾਂ ਚੰਦਰਮਾ ਗ੍ਰਹਿਣ ਦਾ ਜੋ ਸੂਤਕ ਕਾਲ ਹੈ, ਉਹ ਗ੍ਰਹਿਣ ਤੋਂ ਨੌਂ ਘੰਟੇ ਪਹਿਲਾਂ ਲੱਗ ਜਾਂਦਾ ਹੈਗਾ। ਤੇ ਇਸ ਤਰ੍ਹਾਂ ਹੀ ਨੌਂ ਵੱਜ ਕੇ ਜੋ ਸਤਵੰਜਾ ਮਿੰਟ ਤੇ ਇਹ ਗ੍ਰਹਿਣ ਸ਼ੁਰੂ ਹੋਣਾ ਹੈ ਤੇ ਉਸ ਤੋਂ ਪਹਿਲਾਂ ਇਹ ਬਾਰਾਂ ਵੱਜ ਕੇ ਮਿੰਟ ਤੇ ਇਸ ਦਾ ਦੁਪਹਿਰ ਨੂੰ ਸੂਤਕ ਕਾਲ ਸ਼ੁਰੂ ਹੋ ਜਾਏਗਾ। ਤੇ ਇਸ ਤਰ੍ਹਾਂ ਜੇਕਰ ਗੱਲ ਕਰ ਲਈਏ ਤਾਂ ਜੋ ਨੌਂ ਸਤਵੰਜਾ ਸੱਤ ਸਤੰਬਰ ਤੋਂ ਸ਼ੁਰੂ ਹੋਏਗਾ ਤਾਂ ਅੱਠ ਸਤੰਬਰ ਅੱਧ ਰਾਤਰੀ ਤੋਂ ਬਾਅਦ ਇੱਕ ਵੱਜ ਕੇ ਛੱਬੀ ਮਿੰਟ ਤੇ ਇਸ ਗ੍ਰਹਿਣ ਕਾਲ ਦੀ ਜੋ ਸਮਾਪਤੀ ਹੋਏਗੀ, ਉਸ ਦੇ ਨਾਲ ਸੂਤਕ ਕਾਲ ਵੀ ਸਮਾਪਤ ਹੋ ਜਾਵੇਗਾ। ਇਸ ਦਰਮਿਆਨ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਇਹ ਗ੍ਰਹਿਣ ਹੈਗਾ, ਇਸ ਗ੍ਰਹਿਣ ਦੇ ਦਰਮਿਆਨ ਆਪ ਜੀ ਨੂੰ ਨੌਂ ਸਤਵੰਜਾ ਤੋਂ ਪਹਿਲਾਂ, ਯਾਨੀ ਕਿ ਵੀ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਜੋ ਕੋਈ ਵੀ ਭੋਜਨ ਹੈ ਉਹ ਗ੍ਰਹਿਣ ਕਰ ਲੈਣਾ ਚਾਹੀਦਾ ਹੈ। ਗ੍ਰਹਿਣ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਭੋਜਨ ਗ੍ਰਹਿਣ ਕਰਦੇ ਹਾਂ ਜਾਂ ਕੋਈ ਹੋਰ ਕਿਰਿਆਵਾਂ ਕਰਦੇ ਹਾਂ, ਸਰੀਰਕ ਕਿਰਿਆਵਾਂ ਕਰਦੇ ਹਾਂ, ਤਾਂ ਉਸ ਦਾ ਸਾਡੇ ਮਨ ਤੇ ਬਹੁਤ ਨਕਾਰਾਤਮਕ ਪ੍ਰਭਾਵ ਪੈਂਦਾ ਹੈ। ਤੇ ਜੇਕਰ ਅਸੀਂ ਇਸ ਇਸ ਪੱਖ ਤੇ ਵੀ ਗੱਲ ਕਰ ਲਈਏ ਤਾਂ ਜੋ ਮੰਤਰ ਉਚਾਰਨ ਹੈ, ਅਸੀਂ ਕਿਸੇ ਵੀ ਜਿਹੜੇ ਆਪਣੇ ਇਸ਼ਟ ਨੂੰ ਮੰਨਦੇ ਹਾਂ ਉਸ ਦੀ ਹੀ ਪੂਜਾ ਅਰਚਨਾ, ਤੁਸੀਂ ਮੰਤਰ ਪੂਜਾ ਅਰਚਨਾ ਕਰ ਸਕਦੇ ਹੋ। ਜੋਤ ਧੂਫ ਜੋ ਵੀ ਇਹ ਨਹੀਂ ਤੁਸੀਂ ਕਰ ਸਕਦੇ, ਜਾਣੀ ਕਿ ਪੂਜਾ ਅਰਚਨਾ ਨਹੀਂ ਕਰ ਸਕਦੇ, ਸਿਰਫ ਮੰਤਰ ਉਚਾਰਨ ਹੀ ਕਰ ਸਕਦੇ ਹੋ। ਤੇ ਜਦੋਂ ਚੰਦਰਮਾ ਗ੍ਰਹਿਣ ਸਮਾਪਤ ਹੋਵੇਗਾ, ਉਸ ਸਮੇਂ ਤੁਸੀਂ ਆਪਣਾ ਜੋ ਵੀ ਦਾਨ ਹੈਗਾ ਸਫੇਦ ਵਸਤੂਆਂ ਦਾ, ਚਾਹੇ ਉਹ ਚੀਨੀ ਹੈ, ਦੁੱਧ ਹੈ, ਰੂੰ ਹੈ, ਕੱਪੜਾ ਹੈ, ਕੋਈ ਵੀ ਸਫੇਦ ਵਸਤੂ ਹੈਗੀ ਹੈ, ਦਹੀਂ ਹੈਗੀ ਹੈ, ਉਹ ਤੁਸੀਂ ਉਸ ਦਾ ਦਾਨ ਦੇ ਸਕਦੇ ਹੋ, ਜੋ ਕਿ ਬਹੁਤ ਹੀ ਪ੍ਰਭਾਵਕਾਰੀ ਹੋਏਗਾ। ਜੋ ਚੰਦਰਮਾ ਗ੍ਰਹਿਣ ਹੁੰਦਾ, ਇਸ ਦਾ ਮਨ, ਭਾਵਨਾ ਅਤੇ ਮਾਨਸਿਕ ਸਥਿਤੀ ਦੇ ਉੱਪਰ ਬਹੁਤ ਜ਼ਬਰਦਸਤ ਅਸਰ ਹੁੰਦਾ ਹੈ। ਤੇ ਇਸ ਕਰਕੇ ਅਸੀਂ ਆਪ ਜੀ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਇਸ ਚੰਦਰਮਾ ਗ੍ਰਹਿਣ ਦੇ ਉੱਪਰ ਜੇਕਰ ਲਾਭ ਲੈਣਾ ਹੈ ਤਾਂ ਨੌਂ ਸਤਵੰਜਾ ਤੋਂ ਇਹ ਸ਼ੁਰੂ ਹੋਏਗਾ ਤੇ ਇੱਕ ਛੱਬੀ ਤੇ ਖਤਮ ਹੋਏਗਾ। ਉਸ ਦਰਮਿਆਨ ਜਿੰਨਾ ਪਾਠ ਪੂਜਾ ਤੁਸੀਂ ਕਰ ਸਕਦੇ ਹੋ ਉਹ ਲਾਭਕਾਰੀ ਰਹੇਗਾ।